ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ Malerkotla police ਦੇ ਵੱਲੋਂ ਮਲੇਰਕੋਟਲਾ ਦੇ ਬੱਸ ਅੱਡੇ ਵਿਖੇ ਚਲਾਇਆ ਗਿਆ caso Opration। ਸ਼ੱਕੀ ਵਿਅਕਤੀਆਂ ਦੀ ਕੀਤੀ ਗਈ ਚੈਕਿੰਗ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਜੀ, ਸ਼੍ਰੀ ਗਗਨ ਅਜੀਤ ਸਿੰਘ ਪੀਪੀਐਸ, ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਮਲੇਰਕੋਟਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਰੈਗੂਲਰ caso operations ਜਿਹੜੇ ਉਹ ਚੱਲਦੇ ਰਹਿੰਦੇ ਆ, ਜਿਵੇਂ ਕਿ ਕੋਈ ਨਸ਼ਾ ਤਸਕਰਾਂ ਦੇ ਖਿਲਾਫ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਦੇ ਵਿੱਚ ਤੇ ਜਿੰਨੇ ਵੀ ਮਾਰਕੀਟ ਏਰੀਆਜ਼ ਦੇ ਵਿੱਚ ਸਾਡੇ caso Opration ਚੱਲਦੇ ਰਹਿੰਦੇ ਆ। ਉਹਨਾਂ ਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਸਬ ਡਿਵੀਜ਼ਨ ਮਲੇਰਕੋਟਲਾ ਦੇ ਸਿਟੀ 1 ਏਰੀਆ ਦੇ ਵਿੱਚ ਸਥਿਤ Bus Stand Malerkotla ਦੀ ਵਿੱਚ caso ਅਭਿਆਨ ਅਸੀਂ ਚਲਾ ਰਹੇ ਹਾਂ, ਜਿਸ ਵਿੱਚ ਸਾਡੀ ਸਾਰੀ ਫੋਰਸ ਸਬ ਡਿਵੀਜ਼ਨ ਮਲੇਰਕੋਟਲਾ ਦੀ ਹਾਜ਼ਰ ਹੈ। ਅਸੀਂ ਇੱਥੇ ਸ਼ੱਕੀ ਪੁਰਸ਼ਾਂ ਤੇ ਸ਼ੱਕੀ ਵਹੀਕਲਸ ਦੀ, ਜਿਹੜੇ ਪਾਰਕਿੰਗ ਦੇ ਮੋਟਰਸਾਈਕਲਸ ਹੁੰਦੇ ਨੇ, ਕੋਈ ਬਿਨਾਂ ਨੰਬਰ ਪਲੇਟ ਤੋਂ, ਕੋਈ ਬਾਹਰਲੇ ਏਰੀਆ ਤੋਂ, ਸਾਰੇ ਦੀ ਅਸੀਂ ਵਹੀਕਲਸ ਦੀ ਚੈਕਿੰਗ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਜਿਹੜੇ ਬੱਸਿਸ ਦੇ ਵਿੱਚ ਜੇ ਸਾਨੂੰ ਕੋਈ ਸ਼ੱਕੀ ਪੁਰਸ਼ ਜਾਂ ਕੋਈ ਵਸਤੂ ਸਾਨੂੰ ਮਿਲਦੀ ਹੈ, ਉਹਨਾਂ ਦੀ ਵੀ ਅਸੀਂ ਐਂਟੀ ਸਾਬੋਟਾਜ ਰਾਹੀਂ ਚੈਕਿੰਗ ਕਰਵਾ ਰਹੇ ਹਾਂ।
ਸਰ।